ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਪ੍ਰਿਆ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਤੇ ਬਹੁਤ ਹੀ ਪਿਆਰ ਦੇ ਲੋਕ ਗੀਤ ਲੈ ਕੇ। ਇਹ ਵੀ ਭੈਣਾਂ ਦੀਆਂ ਸਿਫਾਰਸ਼ਾਂ ਹੀ ਆਈ ਜਾਂਦੀਆਂ ਨੇ। ਗੀਤ ਤਾਂ ਲਗਭਗ ਸਾਰਿਆਂ ਨੂੰ ਆਉਂਦੇ ਨੇ, ਹੈ ਨਾ। ਮੈਂ ਕਹਿੰਦੀ ਵੀ ਇਸੇ ਪਾ ਤੇ ਕਹਿੰਦੇ ਜੀ ਸਾਨੂੰ ਜਦੋਂ ਲੱਭਦੇ ਨਹੀਂ, ਅਸੀਂ ਤਾਂ ਹੁਣ ਵਿਆਹਾਂ ਦਾ ਸੀਜ਼ਨ ਆ, ਅਸੀਂ ਤਾਂ ਗਾਉਣੇ ਨੇ, ਐਂ ਕਰਨਾ ਵਾਹ ਕਰਨਾ। ਮੈਂ ਕਿਹਾ ਵੀ ਦੱਸੋ ਫਿਰ, ਅਤੇ ਉਹਨਾਂ ਦੀ ਸਿਫਾਰਸ਼ ਆਈ ਇਹ ਲਹਿਰੇ ਗਾਗੇ ਤੋਂ ਹੀ, ਅਤੇ ਮੈਂ ਕਿਹਾ ਵੀ ਚੰਗਾ ਫਿਰ ਲੱਭ ਲੁੱਭ ਕੇ ਤੁਹਾਨੂੰ ਸੁਣਾਉਂਦੇ ਹਾਂ। ਇਹ ਇੱਕ ਤੇ ਦੋ ਭੈਣਾਂ ਨੇ ਆਪਦੀ ਸਿਫਤ ਕਰਦੀਆਂ ਨੇ ਵੀ ਅਸੀਂ ਕਿਹੋ ਜਿਹੀਆਂ, ਘਰ ਵਾਲੇ ਨੂੰ ਕਹਿੰਦੀਆਂ ਨੇ ਊਂ ਤਾਂ ਮੇਰੇ ਤੇਰੇ 'ਤੇ ਮਾਣ ਹੈ ਅਤੇ ਪਰ ਮੈਨੂੰ ਤੂੰ ਸੱਸ ਕੋਲ ਛੱਡ ਗਿਆ, ਜਠਾਣੀ ਕੋਲ ਛੱਡ ਗਿਆ, ਹੈ ਨਾ। ਅਤੇ ਫਿਰ ਉਹ ਕਹਿੰਦੇ ਵੀ ਤੁਸੀਂ ਆ ਜਾਓ, ਹੈ ਨਾ, ਅਤੇ ਸੁਣੋ ਇਸ ਗੀਤ ਦੇ ਵਿੱਚ। ਅਤੇ ਜਿਹੜਾ ਆਪਾਂ ਨੁਕਤਾ ਪਾਵਾਂਗੇ ਨਾ, ਇਹ ਮੈਂ ਰਿਪੀਟ ਹੀ ਕਰ ਰਹੀ ਹਾਂ ਇਹ। ਅਤੇ ਨਿਤਨੇਮਪਾਲ ਸਿੰਘ ਵੀਰ ਨੇ, ਉਹਨੇ ਵੈਦ ਨੇ ਦੱਸਿਆ, ਉਹ ਕਹਿੰਦੇ ਲੱਤਾਂ 'ਚ ਜੇ ਲੱਤਾਂ ਪੈਰਾਂ 'ਚ ਖੱਲੀਆਂ ਪੈ ਜਾਂਦੀਆਂ ਨੇ। ਸ਼ਾਇਦ ਮੈਂ ਨੁਕਤਾ ਰਿਪੀਟ ਹੀ ਕਰ ਰਹੀ ਹਾਂ, ਪਤਾ ਨਹੀਂ ਪਹਿਲੀ ਵਾਰ ਪਾ ਰਹੀ ਹਾਂ, ਭੁੱਲ ਗਈ ਮੈਂ ਵੀ, ਹੈ ਨਾ। ਜੇ ਪਹਿਲਾਂ ਹੀ ਪਾਇਆ ਹੋਊ ਤਾਂ ਵੀ ਤੁਸੀਂ ਲਿਖ ਲਿਆ ਹੋਣਾ, ਜਿਹਨੇ ਨਹੀਂ ਲਿਖਿਆ ਹੁਣ ਲਿਖ ਲਿਓ। ਖੱਲੀਆਂ ਤਾਂ ਆਮ ਹੁਣ ਬਜ਼ੁਰਗਾਂ ਦੇ ਪੈ ਜਾਂਦੀਆਂ, ਸਿਆਣਿਆਂ ਦੇ ਪਈ ਜਾਂਦੀਆਂ ਨੇ। ਅਤੇ ਇਹ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਇਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਨੁਕਤਾ ਦੱਸੂੰਗੀ। ਅਤੇ ਆ ਜਾਓ ਫਿਰ ਆਪਾਂ ਹੁਣ ਲਾਈਏ ਰੌਣਕਾਂ ਅਤੇ ਗੀਤ ਦੀਆਂ। ਹਾਂ ਹਾਂ ਠੀਕ ਹੈ, ਆ ਜਾਓ। ਅੰਬ ਪੱਕੇ ਅੰਬ ਡਾਲੀਆਂ ਅਸੀਂ ਦੋਵੇਂ ਵੇ ਭੈਣਾਂ ਨਿਰਾਲੀਆਂ, ਛੱਡ ਗਿਓ ਵੇ ਸੱਸੀ ਦੀ ਜੇਲ੍ਹ ਤੇ ਮੈਨੂੰ ਮਾਣ ਬਾਬਲ ਦੀ ਹੇੜ ਤੇ ਕਦੇ ਆ ਜਾ ਬੰਬੇ ਵਾਲੀ ਰੇਲ ਤੇ, ਕਦੇ ਆਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਪੋਰੀਆਂ ਅਸੀਂ ਦੋਵੇਂ ਵੇ ਭੈਣਾਂ ਗੋਰੀਆਂ, ਤੇ ਤੇਰੇ ਵਿਛੋ ਗੀਤ ਵਿਛੋੜੇ ਦੇ ਗਾਉਨੀਆਂ, ਕਦੇ ਹੱਸਦੀਆਂ ਕਦੇ ਰੋਨੀਆਂ। ਸਾਨੂੰ ਛੱਡ ਗਿਆ ਜਠਾਣੀ ਦੀ ਜੇਲ੍ਹ ਤੇ, ਮੈਨੂੰ ਮਾਣ ਬਾਬਲ ਦੀ ਹੇੜ ਤੇ। ਕਦੇ ਆਵੇ ਬੰਬੇ ਵਾਲੀ ਰੇਲ ਤੇ, ਕਦੇ ਆਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਦੋਣੀਆਂ, ਅਸੀਂ ਦੋਵੇਂ ਵੇ ਭੈਣਾਂ ਸੋਹਣੀਆਂ। ਤੇਰੇ ਲੰਬੇ ਵਿਛੋੜੇ ਨੂੰ ਰੋਨੀਆਂ, ਨਿਤ ਹੰਝੂਆਂ ਦੇ ਹਾਰ ਰੋਨੀਆਂ। ਕਦੇ ਆਵੇ ਜੰਮੂ ਵਾਲੀ ਰੇਲ ਤੇ, ਕਦੇ ਆਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਜੋ ਪਏ, ਮੇਰੀ ਅਲੜੇ ਜਵਾਨੀ ਦੀ ਸੋਚ ਵੇ, ਪਾਣੀ ਵਗਦੇ ਦਰਿਆਵਾਂ ਦਾ ਰੋਕ ਵੇ। ਕਦੇ ਆਵੇ ਜੰਮੂ ਵਾਲੀ ਰੇਲ ਤੇ, ਕਦੇ ਆਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਰਸ ਵੇ ਤੇਰੇ ਬਾਝੋਂ ਤਾਂ ਪੈਂਦੇ ਨੇ ਗਸ ਵੇ, ਆ ਜਾ ਬੈਠ ਮੇਰੇ ਨਾਲ ਹੱਸ ਵੇ, ਮੇਰੀ ਸੁਣ ਲੈ ਤੂੰ ਆਪਣੀ ਦਾਸ ਵੇ, ਕਿਤੇ ਆਵੇ ਗੰਬੂ ਵਾਲੀ ਰੇਲ ਤੇ ਕਿਤੇ ਆਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ। ਜਿਵੇਂ ਅਸੀਂ ਹਾਰ ਤੇ ਰੁਕਦੀਆਂ ਸੀ ਨਾ, ਫਿਰ ਹੁਣ ਸਾਡਾ ਬੋਲ ਨਹੀਂ ਨਾ ਉਵੇਂ ਇਹਨੂੰ ਇੱਕ ਇੱਕ ਸਾਹ 'ਚ ਵੀ ਗਾਇਆ ਜਾਂਦਾ। ਪਹਿਲਾਂ ਅਸੀਂ ਇੱਕ ਸਾਹ 'ਚ ਹੀ ਗਾਉਂਦੀਆਂ ਅਤੇ ਰੁਕਦੀਆਂ ਨਹੀਂ ਸੀ, ਪਰ ਹੁਣ ਸਾਡਾ ਫਿਰ ਸਾਹ ਰੁਕਦਾ ਨਾ, ਉੱਥੇ ਅਸੀਂ ਫਿਰ ਦਮ ਲੈ ਲੈਂਦੇ ਹਾਂ, ਹੈ ਨਾ। ਤੁਹਾਨੂੰ ਜਿਵੇਂ ਗਾ ਜੇ ਐਂ ਵਧੀਆ ਲੱਗਦਾ ਐਂ ਗਾਓ, ਨਹੀਂ ਇੱਕ ਇੱਕ ਸਾਹ 'ਚ ਗਾ ਦਿਆ ਕਰੋ ਇਹ ਪੂਰਾ ਟੱਪਾ, ਫਿਰ ਵੀ ਬਹੁਤ ਸੋਹਣਾ ਲੱਗਦਾ ਹੈ ਨਾ। ਅਤੇ ਉਮੀਦ ਹੈ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ। ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਕਰਨ 'ਚ ਕੰਜੂਸੀ ਨਾ ਕਰਿਆ ਕਰੋ। ਅਤੇ ਹੁਣ ਆ ਜਾਓ ਬਈ ਜਿਨ੍ਹਾਂ ਦੇ ਉਹ ਖੱਲੀਆਂ ਪੈਂਦੀਆਂ ਨੇ, ਹੈ ਨਾ, ਉਹ ਪਰ ਪੈਰਾਂ ਵਿੱਚ ਖੱਲੀ ਪੈ ਜਾਂਦੀ ਹੈ ਅਤੇ ਅੱਡੀਆਂ ਵਿੱਚ ਦਰਦ ਹੋਣ ਲੱਗ ਜਾਂਦਾ, ਨੀਂਦ ਨਹੀਂ ਆਉਂਦੀ, ਹੈ ਨਾ। ਇਹ ਹੈਗਾ ਵੈਦ ਵੀਰ ਨੇਮਪਾਲ ਸਿੰਘ ਜੀ ਨੇ ਦੱਸਿਆ ਕਿ ਇਹ ਉਹਦਾ ਨੁਕਤਾ ਵਰਤੋ। ਮੈਂ ਤਾਂ ਸੁਣ ਸੁਣ ਤੁਹਾਡੇ ਵਾਸਤੇ ਲਿਖ ਲੈਂਦੀ ਹਾਂ, ਜਿਹੜੇ ਵਧੀਆ ਮੈਨੂੰ ਲੱਗਦੇ ਨੇ, ਹੈ ਨਾ, ਅਤੇ ਵੀ ਕੋਈ ਮੈਨੂੰ ਵੀ ਅਸੀਸ ਦਿਓ ਜਦੋਂ ਕੋਈ ਠੀਕ ਹੋਊ। ਉਹ ਕਹਿੰਦੇ ਵੀ ਇਹ ਨੁਕਤਾ ਇੱਕ ਸੌ ਇੱਕ ਪਰਸੈਂਟ ਇਹਦਾ ਰਿਜ਼ਲਟ ਪੋਜੀਟਿਵ ਹੈ। ਕੀ ਕਰਨਾ ਤੁਸੀਂ? ਜੈਫਲ ਤਾਂ ਤੁਸੀਂ ਦੇਖਿਆ ਹੋਣਾ ਨਹੀਂ, ਪੰਸਾਰੀ ਤੋਂ ਗੋਲ ਗੋਲ ਜਿਹੇ ਹੁੰਦੇ ਜੈਫਲ, ਹੈ ਨਾ। ਜੈਫਲ ਲਓ ਪੱਚੀ ਗ੍ਰਾਮ ਲੈ ਲਿਆ, ਅਤੇ ਤਿਲਾਂ ਦਾ ਤੇਲ ਸੌ ਗ੍ਰਾਮ, ਮਿੱਠਾ ਤੇਲ ਵੀ ਕਹਿੰਦੇ ਨੇ ਆਪਾਂ, ਤਿਲਾਂ ਦਾ ਤੇਲ ਕਹਿ ਕੇ ਲਓ ਸੌ ਗ੍ਰਾਮ। ਜੈਫਲ ਨੂੰ ਕੁੱਟ ਕੇ ਮੋਟਾ ਮੋਟਾ ਅਤੇ ਉਹਦੇ ਵਿੱਚ ਤੇਲ 'ਚ ਪਾ ਦਿਓ ਅਤੇ ਤੇਲ ਪੈ ਕੜਾਹੀ 'ਚ ਪਾ ਕੇ ਜਾਂ ਆਪਣੇ ਫਰਾਈ ਪੈਨ 'ਚ ਪਾ ਕੇ ਗੈਸ 'ਤੇ ਰੱਖੋ। ਜਦੋਂ ਤੇਲ ਗਰਮ ਹੋ ਜਾਵੇ ਤਾਂ ਕੁੱਟਿਆ ਤੇਲ ਜਦੋਂ ਗਰਮ ਹੋ ਗਿਆ ਉਦੋਂ ਜੈਫਲ ਉਹਦੇ ਵਿੱਚ ਪਾ ਦਿਓ, ਹੈ ਨਾ। ਫਿਰ ਮ ਮੱਠੀ ਮੱਠੀ ਅੱਗ 'ਤੇ ਉਹਨੂੰ ਗਰਮ ਕਰੋ ਹੌਲੀ ਹੌਲੀ, ਹੈ ਨਾ, ਜ਼ਿਆਦਾ ਤੇਜ਼ ਅੱਗ 'ਤੇ ਨਹੀਂ, ਫਿਰ ਇੱਕਦਮ ਸੜ ਜੂ ਨਹੀਂ ਤਾਂ। ਅਤੇ ਮੱਠੀ ਮੱਠੀ ਅੱਗ 'ਤੇ ਉਹਨੂੰ ਤੇਲ ਨੂੰ ਤੁਸੀਂ ਉਹਨੂੰ ਗਰਮ ਕਰੋ। ਜਦੋਂ ਜੈਫਲ ਸੜ ਕੇ ਕਾਲਾ ਹੋ ਜਾਵੇ ਤਾਂ ਤੁਸੀਂ ਸਮਝ ਲਓ ਵੀ ਸਾਡਾ ਤੇਲ ਤਿਆਰ ਹੈ।
ਤਾਂ ਫਿਰ ਇਹਨੂੰ ਗੈਸ ਤੋਂ ਹੇਠਾਂ ਉਤਾਰ ਕੇ ਜਦੋਂ ਠੰਡਾ ਹੋ ਗਿਆ, ਕਿਸੇ ਸ਼ੀਸ਼ੇ ਦੀ ਬੋਤਲ 'ਚ ਪਾ ਕੇ ਰੱਖ ਲਓ। ਅਤੇ ਇਸ ਤੇਲ ਦੀ ਦੋ ਘੜੀ, ਦੋ ਮਿੰਟ, ਘੜੀ ਨੂੰ ਦੇਖ ਕੇ ਦੋ ਮਿੰਟ, ਊਈਂ ਨਾ ਕਹੋ ਵੀ ਦੋ ਮਿੰਟ ਹੋ ਗਏ, ਦੇਖ ਕੇ ਇਹਦੀ ਮਾਲਿਸ਼ ਕਰਵਾਓ। ਕਿਸੇ ਪਰਿਵਾਰਕ ਮੈਂਬਰ ਨੂੰ ਕਹੋ, ਹੈ ਨਾ, ਅਤੇ ਕਿਸੇ ਭੈਣ ਭਾਈ ਨੂੰ ਕਹਿੰਦੇ ਲੱਤਾਂ ਤੋਂ ਹੇਠਾਂ ਮਾਲਿਸ਼, ਜਿਵੇਂ ਆਪਣੇ ਆਹ ਗੋਡਾ ਦੇਖੋ, ਇਹ ਇੱਥੋਂ ਐਂ ਪਾ ਲਿਆ ਨਾ, ਫਿਰ ਐਂ ਦੋ ਘੜੀ ਦੇ ਲਿਆ, ਦੋ ਮਿੰਟ ਕਰੜੇ ਹੱਥ ਪੈਰ ਦੇ ਉੱਤੇ ਜਿਹੜਾ ਮਾਲਿਸ਼ ਕਰੂ, ਉਹ ਤੁਹਾਡੇ ਪੈਰ 'ਤੇ ਪੈਰ ਧਰ ਲੂਗਾ ਅਤੇ ਫਿਰ ਉਹ ਇੱਥੋਂ ਲਾ ਕੇ ਮਾਲਿਸ਼ ਕਰੂਗਾ। ਦੋ ਮਿੰਟ ਕਰਨਾ। ਇਹ ਪੰਜ ਸੱਤ ਦਿਨ ਤੁਸੀਂ ਐਂ ਰੋਜ਼ ਕਰਵਾਓ ਅਤੇ ਨਾ ਖੱਲੀ ਪਵੇ, ਨਾ ਜਿਹੜੇ ਪੈਰਾਂ 'ਚ ਗਲੋਟੇ ਜਿਹੇ ਗੰਢਾਂ ਜਿਹੀਆਂ ਵੱਜ ਜਾਂਦੀਆਂ ਲੱਤਾਂ 'ਚ, ਨਾ ਉਹ ਰਹਿਣ, ਅਤੇ ਤੁਸੀਂ ਸੌ ਪਰਸੈਂਟ ਨੌ ਪਰਸੈਂਟ ਹੋ ਜਾਓਗੇ, ਨੀਂਦ ਵਧੀਆ ਆਊਗੀ ਨਾਲੇ, ਹੈ ਨਾ। ਨੋਟ ਕਰ ਲਿਆ? ਅਤੇ ਨਾਲੇ ਕਦੇ ਖੱਲੀਆਂ ਨਹੀਂ ਪੈਣਗੀਆਂ। ਇਹ ਮੈਂ ਤਾਂ ਕਦੇ ਕਦੇ ਆਪੇ ਵੀ ਕਰ ਲੈਂਦੀ ਹਾਂ ਅਤੇ ਨਹੀਂ ਕਿਸੇ ਤੋਂ ਜੇ ਕੋਈ ਕਰਦਾ ਭਾਈ ਕਰ ਵੀ ਦੇਣਗੇ, ਹੈ ਨਾ, ਕਰਾ ਲਓ। ਕਈ ਉਹਨਾਂ ਦੇ ਬੱਚੇ ਆਖੇ ਲੱਗਦੇ ਨੇ, ਕਹਿੰਦੇ ਭਾਈ ਨੂੰਹਾਂ ਧੀਆਂ ਵੀ ਕਰੀ ਜਾਂਦੀਆਂ ਨੇ, ਹੈ ਨਾ। ਅਤੇ ਇਹ ਫਿਰ ਤੁਹਾਡੇ ਖੱਲੀਆਂ ਨਹੀਂ ਪੈਣਗੀਆਂ, ਹੈ ਨਾ। ਅਤੇ ਲ ਉਮੀਦ ਹੈ ਤੁਸੀਂ ਸਾਡਾ ਨੁਕਤਾ ਵੀ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਤਾਂ ਆਪੇ ਆਊ ਜਦੋਂ ਠੀਕ ਹੋਵੋਗੇ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ।